ਗੁਰਦਾਸਪੁਰ ਜ਼ਿਲ੍ਹੇ ਵਿੱਚ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਦੇ ਚਿਹਰੇ ਇਸ ਟਾਈਮ ਚਿੰਤਾਜਨਕ ਦਿਖਾਈ ਦੇ ਰਹੇ ਹਨ ਜਿੱਥੇ ਹੜ੍ਹਾਂ ਕਾਰਨ ਲੋਕਾਂ ਦਾ ਆਮ ਜੀਵਨ ਪ੍ਰਭਾਵਿਤ ਹੋਇਆ ਹੈ ਉੱਥੇ ਹੀ ਫਸਲਾਂ ਨੂੰ ਭਾਰੀ ਨੁਕਸਾਨ ਵੀ ਪਹੁੰਚਿਆ ਹੈ ਖਾਸ ਕਰਕੇ ਬਾਸਮਤੀ ਝੋਨੇ ਦੀ ਫਸਲ ਤੇ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਦੀਨਾਨਗਰ ਬਲਾਕ ਵਿੱਚ ਬਾਸਮਤੀ ਦੀ ਸਭ ਤੋਂ ਵੱਧ ਕਾਸ਼ਤ ਹੋਈ ਸੀ ਪਰ ਇਸ ਵਾਰ ਬਾਸਮਤੀ ਦੀ ਕਾਸ਼ਤ ਕਾਰਨ ਕਰਨ ਵਾਲੇ ਜ਼ਮੀਨ ਮਾਲਕਾਂ ਨੂੰ ਵੱਡਾ ਝਟਕਾ ਲੱਗ ਰਿਹਾ ਹੈ ਜਿਵੇਂ ਮੇਰਾ ਨਾਮ ਜਤਿੰਦਰ ਸਿੰਘ ਹੈ ਪਿੰਡ ਖੋਖਰਾਂ ਦਾ ਮੈਂ ਰਹਿਣ ਵਾਲਾ ਹਾਂ ਸਾਡੇ ਇੱਥੇ 11 ਕਿਨੂ ਮੇਨ ਮੰਨਿਆ ਜਾਂਦਾ ਹੈ ਕਿੱਤਾ ਸਾਡਾ ਵੀ 11 ਕਿਨੂ ਬੀਜਦੇ ਹਨ ਤੇ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸਾਰੀ 11 ਕਿੱਤਾ ਯਾਰ ਹੋ ਗਏ ਕਿ ਤਿਆਰ ਹੋ ਗਏ ਮਰੀਜ਼ ਖਸਾਬ ਦੀ ਰਹਿਆ ਸਪਰੇਆਂ ਦਾ ਜੋ ਵੀ ਖਰਚਾ ਖੋਚਾ ਕਰਕੇ ਤਕਰੀਬਨ ਇਥੇ 4 ਤੋਂ 5 ਫੁੱਟ ਪਾਣੀ ਚੜ ਗਿਆ ਸੀ ਤੇ ਉਹ ਸਾਰੀ ਡਿੱਗ ਗਈ ਹੈ ਟੈ ਗਈ ਹੈ ਤੇ ਮਿੱਟੀ ਪੈ ਗਈ ਹੈ ਹੁਣ ਕੋਈ ਮੈਦ ਨਹੀਂ ਪੀਓ ਤੋ ਖਰਚਾ ਵੀ ਨਿਕਲੇਗਾ ਵੱਡੀ ਜਾਏ ਪੈਲੀ ਚੋ ਤੇ ਨਿਕਲ ਜਾ ਕਣਕ ਬੀਜੀ ਜਾਏ ਤਾਂ ਬਹੁਤ ਵਧੀਆ ਕਰਦਾ ਤੇ ਪੈਲੀਆਂ ਵੀ ਖਰਾਬ ਹੋ ਚੁੱਕੀਆਂ ਨੇ ਗਿਆ ਹੈ ਕਿ ਠੇਕੇ ਵਾਲੀਆਂ ਸਾਰੀਆਂ ਪੈਲੀਆਂ ਨੇ ਤਕਰੀਬਨ ਸਾਰੀਆਂ ਤੁਸੀਂ ਪਿਛੇ ਦੇਖ ਸਕਦੇ ਪੰਚਾਇਤੀ ਏਰੀਆ ਹੀ ਸਾਰਾ ਤੇ ਲਾਗੇ ਪਿੰਡਾਂ ਦਾ ਵੀ ਘੱਟੋ ਘਾਟੀ ਤੇ 1500 ਵਾਦੀ ਕਿ ਏਕੜ ਕੋਈ ਕਹਿਆ ਜਾ ਕਿ ਮਾਰੇ ਗਏ ਬਹੁਤ ਜ਼ਿਆਦਾ ਤੇ ਹੁਣ ਇਹੋ ਬੇਨਤੀ ਸਰਕਾਰ ਨੂੰ ਵੀ ਸਾਨੂੰ ਮੌਜੂਦਾ ਦਿੱਤਾ ਜਾਏ 11 21 ਤੋਂ ਬਿਨਾਂ ਸਾਡੇ ਤੇ ਵੀ ਜਿੱਥੇ ਦਾਣੀ ਖਾਂ ਜੋਗੇ ਨਹੀਂ ਨਿਕਲਦੇ ਵੱਧ ਮੇਰਾ ਨਾਮ ਜੀ ਰੇਸ਼ਮਲ ਸਿੰਘ ਹੈ ਪਿੰਡ ਖੁਖਰਾਜਪੂਤਾ ਜ਼ਿਲ੍ਹਾ ਗਰਦਾਸਪੁਰ ਇਸ ਦਿੱਕਤ ਇੱਥੇ ਇਹ ਆਈ ਹੈ ਵੀ ਜਿੱਥੇ ਲੈਵਲ ਤੇ ਉਹੀ ਖੜੇ ਹੋ ਇੱਥੇ 5 5 ਫੁੱਟ ਪਾਣੀ ਝੱਲ ਕੇ ਗਿਆ ਤੇ ਹੁਣ ਚੋਨਾ ਨੰਗਾ ਹੋਇਆ ਮੁਸ਼ਕ ਮੰਡਿਆ ਜਿਹੜੀ ਪਰਮਲ ਹੀ ਉਹ ਫੁਕਟ ਹੋ ਗਈ ਆ ਤੇ 11 ਕੀ ਤੇ ਭਰਾ ਲੋਗੀ ਬਿਲਕੁਲ ਜੀ 5 700 ਏਕੜ ਇੱਥੇ ਫਸਲਾਂ ਆ ਦੀ ਗੈਨਾ ਕੀ ਦੀ ਸਾਡੇ ਪਿੰਡ ਦੀ ਬਾਕੀ ਪੂਰਾ ਇਲਾਕਾ ਵੀ ਪੂਰਾ ਹਾਰਪ੍ਰਭਾਵਿਤ ਹੋ ਗਿਆ ਲੱਗਦਾ ਨਵਿਆ ਸਕੂਲ ਜਿਹੜਾ ਤੁਸੀਂ ਵੇਖਣ ਦਿਓ ਇਹ ਵੀ ਮੰਨ ਲਓ ਪੂਰੀ ਮਾਰ ਹੇਟ ਰਿਆ ਹੜ ਦੇ ਕਿੰਨਾ ਕ ਨੁਕਸਾਨ ਆਇਆ ਨੁਕਸਾਨ ਟੋਟਲੀ ਨੁਕਸਾਨੀ ਹੈ ਜੀ ਟੋਟਲੀ ਡੈਮੇਜ ਆ ਮੰਨ ਲਓ ਵੀ ਕੋਈ ਇਥੇ ਪ੍ਰਾਲੀ ਤੋਂ ਇਲਾਵਾ ਕੁਝ ਨਹੀਂ ਐ ਚ ਫਸਲ ਖਰਚਾ ਪੈਂਦਾ ਕਿੱਲੇ ਦਾ ਖਰਚਾ ਜੀ ਇੱਥੇ ਆ ਹੀ ਜਾਂਦਾ 30000 ਰੁਪਇਆ ਤੇ ਇਹ ਤੀਵ ਨਹੀਂ ਮੁਰਨਾ ਇਹ ਪ੍ਰਾਲੀ ਆ ਪ੍ਰਾਲੀ ਗਲੋਲਾਣੀ ਪੈਣੀ ਆ ਉਹ ਵੀ ਉੱਤੇ ਲੇਬਰ ਚਾਣੀ ਆ ਉਦਾਂ ਫਸਲ ਕਿੰਨੇ ਕਿਦੇ ਵਿੱਚ ਨਿਕਲੇ ਦੀ ਫਸਲ ਇਹ ਲੱਖ ਦੇ ਕਰੀਬ ਹੋਈ ਜਾਂਦੀ ਹੈ ਜੀ 11 ਕਿ ਦੀ ਇਹੋ ਮੇਨ ਫਸਲ ਆ ਸਾਡੀ ਬਾਸਮਤੀ ਦੀ ਇਲਾਕਾ ਮਸ਼ਹੂਰ ਆ ਬਾਸਮਤੀ ਲਈ ਤੇ ਬਿਲਕੁਲ ਹੀ ਐਤ ਕੀ ਦੇ ਮੁੱਦੇ ਮੁੱਉ ਸੁੱਟਦਾ ਜੀ ਇਹਨੇ ਤਾਰ ਸਿੰਘ ਪਿੰਡ ਖੋਖ ਰਾਜਪੂਤਾਂ ਰਹਿਣ ਵਾਲਾ ਜੀ ਅਸੀਂ ਬਾਸਮਤੀ ਖੇਤੀ ਕਾਰ ਕਰਦੇ ਆ ਤੇ ਪਾਣੀ ਆਣ ਦੇ ਨਾਲ ਫਸਲ ਤਿਆਰ ਹੋਈ ਦੀ 4-500 ਕਿਲਾ ਜਿਹੜੀ 11 ਕਿ ਉਹ ਖਤਮ ਹੋ ਗਈ ਸਾਡੀ ਸਾਡੂ ਖਾਨ ਜੋਗੇ ਦਾਣੇ ਦੀ ਆਸ ਵੀ ਨਹੀਂ ਰਹੀ ਪਾਣੀ ਇੱਥੇ 4-5 ਮਹੀਨੇ ਫੁੱਟ ਪਾਣੀ ਇੱਥੇ ਖਲੋਤਾਦਾ ਹੈ ਜੀ ਬਿਲਕੁਲ ਫਸਲ ਤਬਾਹ ਹੋ ਗਈ ਆ ਲਗ ਲਾਗੇ ਪਿੰਡਾਂ ਦੀ ਹੋ ਗਈ ਆ ਸਾਡੇ ਤੇ ਬਹੁਤ ਜ਼ਿਆਦਾ ਹੋ ਗਈ ਆਪਣਾ 4-5 ਛੋਕਲੇ ਪਿੰਡ ਦਾ ਹੀ ਉਹ ਸਾਰਾ ਨੁਕਸਾਨ ਹੋ ਗਿਆ ਸਰ ਬਸ ਤੁਹਾਨੂੰ ਹਾਂ ਬਖਮਤੀ ਜੀ ਜਿਹੜੇ ਕੋ ਲੱਖ ਸਵਾ ਲੱਖ ਦੀ ਨਿਕਲਦੀ ਕਿਲੇ ਦੀ ਜੀ ਸਾਡੀ ਕਿੰਨਾ ਖਰਚਾ ਪੈ ਗਿਆ ਸੀ ਖਰਚਾ 30000 ਰੁਪਏ ਸਾਡਾ ਆ ਜਾਂਦਾ ਲਾਣ ਦਾ ਜੀ ਤੇ ਬਾਕੀ ਖਾਦਾਂ ਖੁਦਾਂ ਵੱਖਰੇ ਪਾਈ ਦਵਾਈਆਂ ਉੱਤੇ ਸਪ੍ਰੇਆਂ ਕਰੀਦਾ ਤੇ ਸਾਰੀ ਫਸਲ ਤਬਾਹ ਹੋ ਗਈ ਜੀ ਹੁਣ ਤੇ ਇਸ ਕਰਕੇ ਇਹਨਾਂ ਮਾਇਵਤ ਦਿੱਤਾ ਜਾਏ ਕੋ ਸਾਡੇ ਅੱਗੇ ਕਣਕ ਨੂੰ ਬੀਜਣ ਦਾ ਕੋਈ ਸਰਕਲ ਚੱਲ ਸਕੇ ਬਹੁਤ ਬਹੁਤ ਮਿਹਰਬਾਨੀ ਹੋਏਗੀ ਸਰਕਾਰ ਦੀ